ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman. ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਆਪਾਂ ਨੇ ਗੱਲ ਕਰਨੀ ਹੈ ਜੀ, ਜਿਵੇਂ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀਗੀ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਬਾਰੇ ਤੇ ਐਸਪੀ ਹਰਪਾਲ ਸਿੰਘ ਜੀ ਦੇ ਬਾਰੇ, ਤਾਂ ਅੱਜ ਵੀ ਕੁਝ ਸਵਾਲ ਨੇ ਮੇਰੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਜਦੋਂ ਅੰਮ੍ਰਿਤਪਾਲ ਮੰਨ ਲਓ ਵੀ ਪੰਜਾਬ ਦੇ ਵਿੱਚ ਆਉਂਦਾ, ਠੀਕ ਹੈ ਜੀ, ਜੋ ਵੀ ਇਹਦੀ ਦਸਤਾਰਬੰਦੀ ਹੁੰਦੀ ਆ ਨਾ ਪਿੰਡ ਰੋਡੇ ਵਿਖੇ, ਸੰਤ ਜਰਨੈਲ ਸਿੰਘ ਦੇ ਪਿੰਡ, ਤਾਂ ਮੰਨ ਲਓ ਵੀ ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੋ ਮੰਨ ਲਓ ਵੀ ਇਹ ਕਾਪੀ ਕਰਦੇ ਸੀਗੇ ਸੰਤ ਜਰਨੈਲ ਸਿੰਘ ਹੁਣਾਂ ਨੂੰ, ਹਨਾ। ਤਾਂ ਸੰਤ ਜਰਨੈਲ ਸਿੰਘ ਜੀ ਦੀ ਕਦਰ ਦੁਨੀਆ ਕਿਉਂ ਕਰਦੀ ਹੈ? ਵੀ ਸੰਤ ਜਰਨੈਲ ਸਿੰਘ ਜੀ ਦੀ ਕਦਰ ਇਸ ਕਰਕੇ ਕਰਦੀ ਵੀ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਠੀਕ ਹੈ ਜੀ। ਜੇ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਸ਼ਹੀਦ ਹੋਵਾਂਗਾ ਤਾਂ ਉਹ ਸ਼ਹੀਦ ਹੋਏ, ਠੀਕ ਹੈ ਜੀ, ਉਹ ਛੱਡ ਕੇ ਨਹੀਂ ਗਏ ਹੈਗੇ, ਉਹ ਕਿਤੇ ਭੱਜੇ ਨਹੀਂ ਹੈਗੇ। ਤਾਂ ਸੰਤ ਜਰਨੈਲ ਸਿੰਘ ਜੀ ਨੂੰ ਬਹੁਤ ਮਤਲਬ ਵੀ ਚਲੋ ਦੁਨੀਆ ਦੁਨੀਆ ਦੇ ਵਿੱਚ ਬਹੁਤ ਉਹਨਾਂ ਨੂੰ ਸਤਿਕਾਰ ਮਿਲਿਆ, ਠੀਕ ਹੈ ਜੀ, ਮਹਾਨ ਸ਼ਹੀਦ, ਮਹਾਨ ਸਿੱਖ ਦਾ ਖਿਤਾਬ ਮਿਲਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤਾਂ ਉਹਨਾਂ ਨੇ ਜੋ ਬੋਲ ਕੇ ਸੀ ਉਹ ਪੁਗਾ ਤੇ, ਠੀਕ ਹੈ ਜੀ। ਸਦਾਮ ਹੁਸੈਨ ਹੋਇਆ, ਸਦਾਮ ਹੁਸੈਨ ਨੂੰ ਕਿਉਂ ਲੋਕ ਯਾਦ ਕਰਦੇ ਨੇ? ਸਦਾਮ ਹੁਸੈਨ ਫਾਂਸੀ ਚੜ੍ਹਿਆ ਆਪਣੇ ਲੋਕਾਂ ਵਾਸਤੇ, ਠੀਕ ਹੈ, ਉਹ ਝੁਕਿਆ ਨਹੀਂ ਹੈਗਾ, ਉਹਨੇ ਅਮਰੀਕਾ ਅੱਗੇ ਈਨ ਨਹੀਂ ਮੰਨੀ, ਠੀਕ ਹੈ ਜੀ, ਉਹਨੇ ਕਿਸੇ ਅੱਗੇ ਹਾੜਾ ਨਹੀਂ ਕੱਢਿਆ ਹੈਗਾ, ਹੱਸ ਕੇ ਫਾਂਸੀ ਚੜ੍ਹ ਗਿਆ ਆਪਣੇ ਲੋਕਾਂ ਵਾਸਤੇ। ਜਿਹੜੇ ਬਹਾਦਰ ਲੋਕ ਹੁੰਦੇ ਨੇ, ਦਲੇਰ ਲੋਕ ਹੁੰਦੇ ਨੇ, ਉਹਨਾਂ ਦੀ ਕਦਰ ਹਮੇਸ਼ਾ ਹੁੰਦੀ ਹੈ, ਠੀਕ ਹੈ ਜੀ। ਅੰਮ੍ਰਿਤਪਾਲ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਕਰੀਆਂ ਨਾ ਵੀ ਅਸੀਂ ਤਾਂ ਜੀ ਇਸ ਦੇਸ਼ ਨੂੰ ਮੰਨਦੇ ਨਹੀਂ, ਅਸੀਂ ਇਸ ਰਾਸ਼ਟਰ ਨੂੰ ਨਹੀਂ ਮੰਨਦੇ ਜੀ, ਅਸੀਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਹੈਗੇ, ਅਸੀਂ ਇਹਦੇ ਵਿੱਚ ਯਕੀਨ ਨਹੀਂ ਰੱਖਦੇ, ਸਿੱਖਾਂ ਨੂੰ ਇਨਸਾਫ ਨਹੀਂ ਦਿੰਦਾ ਹੈਗਾ ਹਿੰਦੁਸਤਾਨ ਦਾ ਸੰਵਿਧਾਨ, ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀਗੀਆਂ, ਬਹੁਤ ਗਰਮ ਤਕਰੀਰਾਂ ਹੁੰਦੀਆਂ ਸੀਗੀਆਂ। ਤਾਂ ਜਦੋਂ ਅੰਮ੍ਰਿਤਪਾਲ ਆਇਆ ਤਾਂ ਮੈਂ ਵੀ ਚਲੋ ਇਹਨੂੰ ਸੁਣਨਾ ਸ਼ੁਰੂ ਕੀਤਾ, ਤਾਂ ਕਈ ਗੱਲਾਂ ਮੰਨ ਲਓ ਵੀ ਇਹਦੀਆਂ ਸੁਣਨੀਆਂ ਜਦੋਂ, ਤਾਂ ਬੜਾ ਆਪਣੇ ਆਪ ਨੂੰ ਅਚੰਭਾ ਵੀ ਲੱਗਣਾ ਵੀ ਯਾਰ ਵੀ ਇਹ ਮਤਲਬ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਹਨਾ, ਵੀ ਜਿਨ੍ਹਾਂ ਦੇ ਵਿੱਚ ਤੱਤ ਨਹੀਂ ਹੈਗਾ ਗੱਲਾਂ ਦੇ ਵਿੱਚ, ਵੀ ਇਹ ਸੰਤ ਜਰਨੈਲ ਸਿੰਘ ਜੀ ਨੂੰ ਮਤਲਬ ਵੀ ਕਾਪੀ ਕਰਦੇ ਨੇ, ਪਰ ਸੰਤ ਜਰਨੈਲ ਸਿੰਘ ਜੀ ਤਾਂ ਜੋ ਕਹਿੰਦੇ ਸੀ ਉਹ ਕਰਕੇ ਦਿਖਾਉਂਦੇ ਸੀਗੇ। ਉਹਨਾਂ ਨੇ ਕਿਹਾ ਸੀ ਸ਼ਹੀਦੀ ਪਾਣੀ ਤੋਂ ਸ਼ਹੀਦ ਹੋ ਗਏ, ਠੀਕ ਹੈ, ਉਹ ਕਿਤੇ ਛੱਡ ਕੇ ਨਹੀਂ ਭੱਜੇ ਹੈਗੇ। ਤਾਂ ਜਿੱਥੇ ਜੀਰੇ ਲੱਗਿਆ ਹੋਇਆ ਸੀਗਾ ਸ਼ਰਾਬ ਫੈਕਟਰੀ ਵਾਲਾ ਧਰਨਾ, ਠੀਕ ਹੈ, ਸ਼ਰਾਬ ਫੈਕਟਰੀ ਬੰਦ ਕਰਾਉਣ ਵਾਸਤੇ ਜੀਰੇ ਧਰਨਾ ਲੱਗਿਆ ਸੀ, ਉੱਥੇ ਅੰਮ੍ਰਿਤਪਾਲ ਜਾਂਦਾ, ਉੱਥੇ ਆਪਣੀ ਤਕਰੀਰ ਕਰਦਾ, ਸਪੀਚ ਦਿੰਦਾ ਵੀ ਜੇ ਦੋ ਚਾਰ ਪੰਜ ਮਰ ਜਾਣਗੇ ਫੇਰ ਕਿਹੜਾ ਮੱਸਿਆ ਲੱਗਣੋਂ ਹਟ ਜੂਗੀ, ਠੀਕ ਹੈ ਜੀ। ਤਾਂ ਬਹੁਤ ਮੰਨ ਲਓ ਵੀ ਗਰਮ ਪ੍ਰਚਾਰ ਕਰਦਾ ਹੁੰਦਾ ਸੀਗਾ ਅੰਮ੍ਰਿਤਪਾਲ ਜਿੰਨਾ ਕਹਿ ਦੋ। ਚਲੋ ਜੀ ਦੁਨੀਆ ਜੁੜਦੀ ਗਈ ਜੁੜਦੀ ਗਈ ਉਹਦੇ ਨਾਲ, ਠੀਕ ਹੈ। ਤਾਂ ਚਲੋ ਖਾਲਸਾ ਵਹੀਰ ਸੀਗਾ, ਜਿੱਥੇ ਤੱਕ ਮੰਨ ਲਓ ਵੀ ਅੰਮ੍ਰਿਤ ਛਕਾਉਣ ਦਾ ਸੀਗਾ, ਠੀਕ ਹੈ, ਜਾਂ ਮੰਨ ਲਓ ਸਿੱਖੀ ਨਾਲ ਜੋੜਨ ਦਾ ਸੀ, ਨਸ਼ਿਆਂ ਤੋਂ ਦੂਰ ਕਰਨ ਦਾ ਮੈਟਰ ਸੀਗਾ, ਉੱਥੇ ਤੱਕ ਸਾਰੇ ਬੰਦੇ ਕਹਿੰਦੇ ਵੀ ਬਹੁਤ ਵਧੀਆ ਅੰਮ੍ਰਿਤਪਾਲ, ਠੀਕ ਹੈ ਯਾਰ, ਅਸੀਂ ਵੀ ਸਹਿਮਤ ਸੀਗੇ।
ਪਰ ਕੁਛ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ ਜੀ, ਠੀਕ ਹੈ ਜੀ। ਹਰੇਕ ਦੇ ਮਗਰ ਨਾ ਲੱਗ ਜਾਇਆ ਕਰੋ। ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜਾ ਹਰੇਕ ਕੋਈ ਮੰਨ ਲਓ ਵੀ ਤੱਤੀਆਂ ਗੱਲਾਂ ਕਰਦਾ, ਉਹਨੂੰ ਪਹਿਲਾਂ ਪਰਖੋ, ਠੀਕ ਹੈ। ਅੰਮ੍ਰਿਤਪਾਲ ਨੇ ਕਿੰਨੀਆਂ ਤੱਤੀਆਂ ਗੱਲਾਂ ਕੀਤੀਆਂ, ਠੀਕ ਹੈ, ਵੀ ਉਦਣ ਜਿੱਦਣ ਅਜਨਾਲੇ ਕਾਂਡ ਹੁੰਦਾ, ਅਜਨਾਲੇ ਕਾਂਡ ਜਾ ਕੇ, ਅਜਨਾਲੇ ਥਾਣੇ ਦੇ ਵਿੱਚ ਜਾ ਕੇ ਜਿੱਦਣ ਅਜਨਾਲਾ ਕਾਂਡ ਹੁੰਦਾ, ਕਹਿੰਦਾ ਲਓ ਮੇਰੇ ਮਾਰੋ ਗੋਲੀ, ਕਹਿੰਦਾ ਜਿਹਨੇ ਮਾਰਨੀ ਹੈ, ਕਹਿੰਦਾ ਪਿਸਤੌਲ ਕੱਢ ਕੇ ਗੋਲੀ ਮਾਰੋ, ਜਿਹਨੇ ਕਹਿੰਦਾ ਮੈਂ ਅਰੈਸਟ ਕਰਨਾ ਕਰੋ। ਤੇ ਭਾਈ ਜਿੱਦਣ ਅਰੈਸਟ ਕਰਨ ਆਏ ਸੀਗੇ, ਫਿਰ ਉਦਣ ਭੱਜੇ ਕਿਉਂ ਸੀਗੇ? ਫਿਰ ਉਦਣ ਰਕਸ਼ੇ ਤੇ ਰੇਹੜੀਆਂ ਦੇ ਉੱਤੇ ਚੜ੍ਹ ਚੜ੍ਹ ਕੇ ਤੇ ਫਿਰ ਵਾਹਣਾਂ ਵਿੱਚ ਦੀ ਕਾਹਤੇ ਟੱਪਦੇ ਸੀਗੇ? ਠੀਕ ਹੈ, ਫਿਰ ਦੋ ਮਹੀਨੇ ਕਾਹਤੇ ਤੁਸੀਂ ਲੁਕ ਛੁਪ ਕੇ ਕੱਟਦੇ ਰਹੇ? ਮੈਨੂੰ ਇਹ ਵੀ ਗੱਲ ਦੱਸੋ ਨਾ ਵੀ ਜੇ ਤੁਸੀਂ ਬਹਾਦਰ ਸੀਗੇ, ਠੀਕ ਹੈ, ਜੇ ਉਹ ਤੁਸੀਂ ਤਕਰੀਰਾਂ ਕੀਤੀਆਂ, ਤੁਹਾਡੀਆਂ ਗੱਲਾਂ ਦਾ ਹੀ ਮੈਂ ਜਵਾਬ ਦਿੰਦਾ ਵਾਂ, ਠੀਕ ਹੈ। ਅੰਮ੍ਰਿਤਪਾਲ ਦੇ ਜਿੰਨੇ ਵੀ ਮੰਨ ਲਓ ਸਪੋਰਟਰ ਨੇ, ਠੀਕ ਹੈ, ਥੱਲੇ ਕਮੈਂਟਾਂ ਦੇ ਵਿੱਚ ਬਹੁਤ ਮੈਨੂੰ ਮਾੜਾ ਮਾੜਾ ਚੰਗਾ ਬੋਲਦੇ ਨੇ, ਪਰ ਕੋਈ ਫਰਕ ਨਹੀਂ, ਆਪਾਂ ਸੱਚ ਨੂੰ ਸੱਚ ਕਹਿਣ ਤੋਂ ਨਹੀਂ ਟਾਲਦੇ ਹੈਗੇ। ਵੀ ਜੋ ਅੰਮ੍ਰਿਤਪਾਲ ਨੇ ਮੰਨ ਲਓ ਵੀ ਅਜਨਾਲੇ ਥਾਣੇ ਦੇ ਵਿੱਚ ਕਿਹਾ ਵੀ ਲਓ ਜੀ ਮੈਨੂੰ ਅਰੈਸਟ ਕਰੋ, ਲਓ ਜੀ ਮੇਰੇ ਕੱਢ ਕੇ ਪਿਸਤੌਲ ਕਹਿੰਦਾ ਗੋਲੀ ਮਾਰੋ ਜਿੱਥੇ ਜ਼ਰੂਰਤ ਹੈ, ਤੁਸੀਂ ਇਹੋ ਜਿਹੇ ਕੰਮ ਕਰਦੇ ਹੋ। ਤੇ ਜਿੱਦਣ ਭਾਈ ਫਿਰ ਅਰੈਸਟ ਕਰਨ ਆਏ ਸੀ ਤੇ ਉਦਣ ਫਿਰ ਤੁਸੀਂ ਰੇਹੜੀਆਂ ਤੇ, ਰਕਸ਼ਿਆਂ ਤੇ, ਮੋਟਰਸਾਈਕਲਾਂ ਤੇ ਤੇ ਸਕੂਟਰਾਂ ਤੇ, ਸਾਈਕਲਾਂ ਤੇ ਕਿਵੇਂ ਤੁਸੀਂ ਵਾਹਣੋ ਵਾਹਣੀ ਭੱਜਦੇ ਸੀਗੇ, ਠੀਕ ਹੈ। ਅਜਨਾਲੇ ਥਾਣੇ ਦੇ ਅਜਨਾਲੇ ਥਾਣੇ ਦੇ ਵਿੱਚ ਇੱਕ ਐਸਪੀ ਅਧਿਕਾਰੀ ਨੂੰ ਮੰਨ ਲਓ ਵੀ ਬੋਲਣਾ, ਠੀਕ ਹੈ, ਉਹੀ ਅੱਜ ਰਿਪੀਟ ਫੇਰ ਦੁਬਾਰਾ ਹੋ ਰਿਹਾ, ਅੱਜ ਵੀ ਉਹੀ ਗੱਲ ਹੋ ਰਹੀ ਹੈ, ਠੀਕ ਹੈ। ਉਦਣ ਮੰਨ ਲਓ ਵੀ ਐਸਪੀ ਨੇ ਚਲੋ ਸੁਣ ਲਈ, ਠੀਕ ਹੈ ਜੀ, ਉਹਨਾਂ ਨੇ ਮੌਕੇ ਦਾ ਮੌਕੇ ਦੇ ਹਾਲਾਤ ਸੀਗੇ ਬਹੁਤ ਨਾਜ਼ੁਕ ਵੀ ਇੱਥੇ ਖੂਨ ਖਰਾਬਾ ਨਾ ਹੋਵੇ। ਮੈਂ ਕਹਿੰਦਾ ਪੁਲਿਸ ਦੀ ਤਾਰੀਫ ਕਰਨੀ ਬਣਦੀ ਹੈ ਵੀ ਉਹ ਅਜਨਾਲੇ ਕਾਂਡ ਦੇ ਵਿੱਚ ਪੁਲਿਸ ਦੀ ਤਾਰੀਫ ਕਰਨੀ ਬਣਦੀ ਹੈ ਵੀ ਜੇ ਮੰਨ ਲਓ ਉੱਥੇ ਕੋਈ ਲਾਠੀ ਚਾਰਜ ਹੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਠੀਕ ਹੈ, ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ, ਬਹੁਤ ਮਤਲਬ ਵੀ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਹੰਗਾਮਾ ਹੋਣਾ ਸੀ, ਜੋ ਕਿ ਮੰਨ ਲਓ ਇਹਨਾਂ ਨੇ ਕਸਰ ਨਹੀਂ ਛੱਡੀ ਹੈਗੀ ਬਿਲਕੁਲ ਵੀ, ਠੀਕ ਹੈ। ਮੈਨੂੰ ਇਹ ਗੱਲ ਦੱਸੋ ਵੀ ਕਿਤੇ ਵੀ ਮੰਨ ਲਓ ਅੱਜ ਤੱਕ ਕਦੇ ਵੀ ਗੁਰੂ ਮਹਾਰਾਜ ਨੂੰ ਢਾਲ ਬਣਾ ਕੇ ਨਹੀਂ ਖੜਿਆ ਗਿਆ, ਠੀਕ ਹੈ, ਕਿਸੇ ਵੀ, ਠੀਕ ਹੈ, ਤੁਹਾਡੇ ਬੰਦੇ ਤੇ ਪਰਚਾ ਹੋਇਆ ਯਾਰ, ਤੁਸੀਂ ਜ਼ਮਾਨਤ ਕਰਾ ਲਓ, ਤੇਈ ਚੌਵੀ ਦਾ ਪਰਚਾ ਹੋਊਗਾ, ਛੱਬੀ ਦਾ ਪਰਚਾ ਹੋਊਗਾ, ਜ਼ਮਾਨਤ ਕਰਾ ਲਓ, ਦੋ ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਜ਼ਮਾਨਤ ਹੋ ਜਾਏਗੀ। ਪਰ ਤੁਸੀਂ ਐਡਾ ਵੱਡਾ ਹਜੂਮ ਲਿਆ ਕੇ ਉੱਥੇ ਪੁਲਿਸ ਦੇ ਗਲ ਪੈਂਦੇ ਹੋ, ਠੀਕ ਹੈ, ਡੰਡੇ ਕਿਰਪਾਨਾਂ ਲੈ ਕੇ ਜਾਂਦੇ ਹੋ, ਤਾਂ ਉਹ ਤਾਂ ਮੈਂ ਕਹਿੰਦਾ ਜੀ ਧੰਨਵਾਦ ਹੈ ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਤੇ ਜੋ ਵੀ ਸਾਡੇ ਡੀਜੀਪੀ ਸਾਹਿਬ ਸੀਗੇ ਉਸ ਟਾਈਮ ਵੀ ਮੇਰੇ ਖਿਆਲ ਦਿਨਕਰ ਗੁਪਤਾ ਜੀ ਡੀਜੀਪੀ ਸੀਗੇ, ਜੋ ਵੀ ਪੁਲਿਸ ਅਧਿਕਾਰੀ ਸੀਗੇ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਉਹ ਅਜਨਾਲਾ ਕਾਂਡ ਨੂੰ ਬਹੁਤ ਮੰਨ ਲਓ ਵੀ ਉਹਨੂੰ ਸ਼ਾਂਤ ਕੀਤਾ, ਠੀਕ ਹੈ। ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੇ, ਠੀਕ ਹੈ ਜੀ। ਉੱਥੇ ਜਿਵੇਂ ਤੁਸੀਂ ਬੜਕਾਂ ਮਾਰਦੇ ਸੀਗੇ ਵੀ ਸਰਕਾਰ ਸਾਡੀ ਤੜ ਚੈੱਕ ਕਰਦੀ ਹੈ ਜੀ, ਸਰਕਾਰ ਮੇਰੇ ਗੋਲੀ ਮਾਰੇ, ਮੈਨੂੰ ਅਰੈਸਟ ਕਰੇ, ਤੇ ਜਿੱਦਾਂ ਤੋਂ ਅਰੈਸਟ ਕਰਨ ਆਏ ਸੀਗੇ ਤਾਂ ਫਿਰ ਤੁਸੀਂ ਕਾਰਾਂ ਲੈ ਕੇ ਕਿਉਂ ਭੱਜਦੇ ਸੀਗੇ? ਫਿਰ ਤੁਸੀਂ ਲਾਈਵ ਵੀਡੀਓ ਕਿਉਂ ਪਾਉਂਦੇ ਸੀਗੇ ਵੀ ਭਾਈ ਸਾਹਿਬ ਨੂੰ ਦੇ ਮਗਰ ਪੁਲਿਸ ਲੱਗ ਗਈ ਤੇ ਫਟਾਫਟ ਤੁਸੀਂ ਪਹੁੰਚੋ? ਫਿਰ ਉਦੋਂ ਤੁਸੀਂ ਲੋਕਾਂ ਨੂੰ ਅਪੀਲਾਂ ਕਰਦੇ ਸੀਗੇ ਨਾ।
ਤੇ ਦੂਜੀ ਗੱਲ ਹੈ ਜੀ, ਦੇਖੋ ਹੁਣ ਜਿਹੜੇ ਬੰਦੇ ਨਸ਼ੇ ਛਡਾਉਣ ਦੀ ਗੱਲ ਕਰਦੇ ਸੀਗੇ, ਠੀਕ ਹੈ, ਹੁਣ ਮੰਨ ਲਓ ਵੀ ਉਹੀ ਅੰਦਰੋਂ ਕੀ ਰਿਪੋਰਟਾਂ ਆਉਂਦੀਆਂ ਨੇ ਵੀ ਇਹਨਾਂ ਇਹ ਨਸ਼ੇ ਦੇ ਆਦੀ ਹੋ ਗਏ, ਠੀਕ ਹੈ। ਚਲੋ ਉਹ ਸੱਚ ਝੂਠ ਤਾਂ ਹੁਣ ਮੰਨ ਲਓ ਵੀ ਪਰਮਾਤਮਾ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ, ਹਨਾ। ਤਾਂ ਬਾਕੀ ਗੱਲਾਂ ਇਹ ਨੇ ਜੀ ਵੀ ਗੱਲ ਓਨੀ ਕਰਿਆ ਕਰੋ ਜਿੰਨੀ ਤੁਸੀਂ ਪੂਰੀ ਕਰ ਸਕੋ, ਠੀਕ ਹੈ। ਗੱਲ ਨੂੰ ਨਾਪ ਤੋਲ ਕੇ ਓਨੀ, ਅੰਮ੍ਰਿਤਪਾਲ ਨੂੰ ਮੈਂ ਕਹਿੰਦਾ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮੈਂ ਕਹਿੰਦਾ, ਓਨੀ ਗੱਲ ਕਰਿਆ ਕਰੋ ਜਿੰਨੀ ਤੁਸੀਂ ਪੂਰੀ ਕਰ ਸਕਦੇ ਹੋ। ਕਿੱਥੇ ਤੁਸੀਂ ਸੰਵਿਧਾਨ ਨੂੰ, ਇੰਡੀਆ ਦੇ ਕਾਨੂੰਨ ਨੂੰ ਮੰਨਦੇ ਨਹੀਂ ਸੀ, ਕਿੱਥੇ ਤੁਸੀਂ ਉਸੇ ਇੰਡੀਆ ਦੇ ਕਾਨੂੰਨ ਦੇ ਅਧੀਨ ਤੁਸੀਂ ਚੋਣ ਲੜੀ ਹੈ, ਫਿਰ ਤੁਸੀਂ ਐਮਪੀ ਬਣੇ ਹੋ, ਠੀਕ ਹੈ। ਸੰਤ ਜਰਨੈਲ ਸਿੰਘ ਜੀ ਦੀ ਬਹੁਤ ਮਹਾਨ ਮਹਾਨ ਕੁਰਬਾਨੀ ਉਹਨਾਂ ਦੀ, ਠੀਕ ਹੈ। ਉਹਨਾਂ ਵਰਗਾ ਕੋਈ ਨਹੀਂ ਦੁਨੀਆ ਤੇ ਬਣ ਸਕਦਾ ਹੈਗਾ। ਉਹਨਾਂ ਜੋ ਕਹਤਾ ਉਹ ਕਰ ਗਏ, ਠੀਕ ਹੈ। ਉਹ ਕਿਤੇ ਭੱਜੇ ਨਹੀਂ, ਕਿਤੇ ਨੱਠੇ ਨਹੀਂ, ਠੀਕ ਹੈ, ਕਿਤੇ ਪਿੱਠ ਨਹੀਂ ਦਿਖਾਈ ਉਹਨਾਂ ਨੇ ਪੰਥ ਨੂੰ, ਠੀਕ ਹੈ। ਸਦਾਮ ਹੁਸੈਨ ਹੱਸ ਕੇ ਫਾਂਸੀ ਚੜ੍ਹ ਗਿਆ। ਸਦਾਮ ਹੁਸੈਨ ਦਾ ਬਲਾਦਰੀ, ਉਹਦੀ ਕੌਮ, ਠੀਕ ਹੈ, ਉਹ ਤੇ ਫਖਰ ਕਰਦੀ ਹੈ ਵੀ ਸਾਡਾ ਆਗੂ ਸੀਗਾ ਯਾਰ। ਪਰ ਇਹ ਨਹੀਂ ਵੀ ਗਰਮ ਤਕਰੀਰਾਂ ਕਰਕੇ ਤੇ ਲੋਕਾਂ ਦੇ ਪੁੱਤ ਜੇਲ੍ਹਾਂ 'ਚ ਅੰਦਰ ਕਰਾ ਕੇ ਤੇ ਆਪਾਂ ਫਿਰ ਸਾਈਕਲਾਂ ਤੇ, ਸਕੂਟਰਾਂ, ਮੋਟਰਸਾਈਕਲਾਂ ਤੇ ਚੜ੍ਹਦੇ ਫਿਰੀਏ, ਠੀਕ ਹੈ ਜੀ। ਤੁਸੀਂ ਰਾਜਨੀਤੀ ਕਰਦੇ ਹੋ, ਜੰਮ ਜੰਮ ਕਰੋ, ਠੀਕ ਹੈ। ਅੰਮ੍ਰਿਤਪਾਲ ਦੀ ਮਾਤਾ ਕਰੇ, ਉਹਦਾ ਪਿਤਾ ਕਰੇ, ਅੰਮ੍ਰਿਤਪਾਲ ਕਰੇ, ਸਾਨੂੰ ਕਿਸੇ ਨਾਲ ਕੋਈ ਲੇਗਾ ਦੇਗਾ ਨਹੀਂ, ਪਰ ਪੰਜਾਬ ਨੂੰ, ਠੀਕ ਹੈ, ਪੰਜਾਬ ਦਾ ਮਾਹੌਲ ਸ਼ਾਂਤ ਰਹਿਣ ਦਿਓ ਯਾਰ। ਪੰਜਾਬ ਦੇ ਵਿੱਚ ਬਹੁਤ ਮੰਨ ਲਓ ਵੀ ਹਜੇ ਪੰਜਾਬ ਆਪਣੇ ਪੈਰਾਂ ਤੇ ਮਸਾਂ ਖੜਾ ਹੋਇਆ ਦੁਬਾਰਾ, ਬਹੁਤ ਔਖਾ। ਨੌਜਵਾਨਾਂ ਨੂੰ ਬੇਨਤੀ ਕਰਾਂ, ਨੌਜਵਾਨੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਛੇਤੀ ਕੀਤਿਆਂ ਕਿਤੇ ਪਿੱਛੇ ਨਾ ਲੱਗਿਆ ਕਰੋ, ਬੰਦੇ ਨੂੰ ਪਰਖਿਆ ਕਰੋ, ਠੀਕ ਹੈ। ਚਾਰ ਤੱਤੀਆਂ ਜਾਂ ਕੋਈ ਨਾਅਰੇ ਲਾ ਦਿੰਦਾ, ਤੁਸੀਂ ਉਹਦੇ ਪਿੱਛੇ ਹੀ ਹੋ ਤੁਰਦੇ ਹੋ, ਠੀਕ ਹੈ। ਜਿਹੜੀ ਮੰਨ ਲਓ ਵੀ ਐਸਪੀ ਹਰਪਾਲ ਜੀ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ ਅੰਮ੍ਰਿਤਪਾਲ ਦੀ ਮਾਤਾ ਦੀ, ਚਲੋ ਆਪਾਂ ਰਿਸਪੈਕਟ ਨਾਲ ਉਹਨਾਂ ਦੀ ਇੱਜ਼ਤ ਕਰਦੇ ਆ, ਠੀਕ ਹੈ, ਸਾਡੇ ਤੋਂ ਵੱਡੇ ਨੇ ਉਹ, ਸਤਿਕਾਰਯੋਗ ਨੇ। ਉਹਨਾਂ ਨੇ ਜਿਹੜੇ ਮੰਨ ਲਓ ਵੀ ਕਈ ਬੰਦੇ ਕਹਿੰਦੇ ਵੀ ਕਮਾਈਆਂ, ਵੀ ਐਸਪੀ ਸਾਹਿਬ ਨੇ ਕਹਿਤਾ ਜੀ ਬਹੁਤ ਬਥੇਰੀ ਕਮਾਈ ਕਰ ਲਈ, ਕਮਾਈ ਭਾਈ ਕਰੀ ਹੈ, ਕਮਾਈ ਤਾਂ ਜ਼ਰੂਰ ਕਰੀ ਹੈ, ਬਾਹਰੋਂ ਥੋੜੇ ਡਾਲਰ ਆਏ ਨੇ ਯਾਰ। ਮੈਨੂੰ ਇੱਕ ਗੱਲ ਦੱਸੋ, ਕਿਹੜਾ ਬੰਦਾ ਫੋਰਚੂਨਰ ਗੱਡੀ ਲੈ ਲੇਗਾ? ਕਿਹੜਾ ਮੰਨ ਲਓ ਵੀ ਮਾਤੜ ਧਮਾਤੜ ਬੰਦਾ ਕੋਈ ਵੱਡੀ ਮਹਿੰਗੀ ਗੱਡੀ ਲੈ ਲੇਗਾ? ਬੀ ਐਮ ਡਬਲਿਊ ਵਰਗੀਆਂ ਗੱਡੀਆਂ, ਫੋਰਚੂਨਰ ਗੱਡੀਆਂ, ਠੀਕ ਹੈ, ਐਡਾ ਲਾਮ ਲਸ਼ਕਰ ਕਿੱਥੋਂ ਆ ਗਿਆ ਇਹ ਸਾਰਾ ਕੁਝ? ਜੇ ਬਾਹਰੋਂ ਨਹੀਂ ਪੈਸਾ ਆਇਆ ਤਾਂ ਦੱਸੋ। ਬਾਹਰਲਿਆਂ ਨੂੰ ਵੀ ਬੇਨਤੀ ਹੈ ਯਾਰ ਹੱਥ ਬੰਨ੍ਹ ਕੇ, ਠੀਕ ਹੈ, ਗਰੀਬਾਂ ਦੇ ਤੁਸੀਂ ਬੱਚੇ ਪੜ੍ਹਾ ਦਿਆ ਕਰੋ, ਠੀਕ ਹੈ। ਇਹੋ ਜਿਹੇ ਬੰਦਿਆਂ ਨੂੰ ਪੈਸੇ ਦੇਣ ਨਾਲੋਂ ਤਾਂ ਕਿਸੇ ਗਰੀਬ ਦੇ ਬੱਚੇ ਪੜ੍ਹਾ ਦਿਆ ਕਰੋ ਯਾਰ, ਠੀਕ ਹੈ। ਜੇ ਕਿਸੇ ਤੋਂ ਫੀਸਾਂ ਨਹੀਂ ਭਰੀ ਜਾਂਦੀਆਂ ਉਹ ਭਰ ਦਿਓ, ਠੀਕ ਹੈ। ਕਿਸੇ ਕੋਲੇ ਕਿਤਾਬਾਂ ਨਹੀਂ ਉਹ ਲੈ ਦਿਓ, ਕਿਸੇ ਨੂੰ ਮੈਡੀਸਿਨ ਲੈ ਦਿਓ, ਕਿਸੇ ਨੂੰ ਕਿਸੇ ਕੋਲ ਘਰ ਨਹੀਂ ਉਹਨੂੰ ਘਰ ਬਣਾ ਕੇ ਦੇ ਦਿਓ ਯਾਰ। ਇਹੋ ਜਿਹੇ ਪੋਲਿਟਿਕਸ ਬੰਦਿਆਂ ਦੇ ਪਿੱਛੇ ਤੁਸੀਂ ਕਿਉਂ ਬਰਬਾਦੀ ਕਰੀ ਜਾਂਦੇ ਆਪਣੇ ਪੈਸੇ ਦੀ? ਤੁਸੀਂ ਇੰਨਾ ਪੈਸਾ ਬਾਹਰੋਂ ਬਰਬਾਦ ਕਰਦੇ ਹੋ, ਠੀਕ ਹੈ, ਕਦੇ ਕਿਹੜੀ ਪਾਰਟੀ ਨੂੰ, ਕਦੇ ਕਿਹੜੀ ਪਾਰਟੀ ਨੂੰ, ਯਾਰ ਤੁਸੀਂ ਗਰੀਬਾਂ ਨੂੰ ਦੇ ਦਿਓ, ਦੇਖੋ ਕਿੰਨੇ ਗਰੀਬ ਨੇ ਯਾਰ, ਉਹਨਾਂ ਨੂੰ ਦਿਓ। ਜਿਹੜੇ ਕਿਰਤੀ ਨੇ, ਠੀਕ ਹੈ, ਡਾਊਨ ਚੱਲ ਗਏ, ਉਹਨਾਂ ਨੂੰ ਦਿਓ, ਉਹਨਾਂ ਨੂੰ ਕਾਮਯਾਬ ਕਰੋ ਵੀ ਲਓ ਭਾਈ ਚੱਕੋ ਪੈਸੇ, ਠੀਕ ਹੈ, ਤੁਹਾਨੂੰ ਅਸੀਂ ਕਾਰੋਬਾਰ ਖੋਲ ਕੇ ਦਿੰਦੇ ਆ। ਇਹਨਾਂ ਨੇ ਵੀਰੋ ਸਿਰਫ ਆਪਣੇ ਘਰ ਭਰਨੇ ਨੇ, ਠੀਕ ਹੈ, ਹੋਰ ਕੁਝ ਨਹੀਂ ਹੈਗਾ। ਜਿੱਦਣ ਅੰਮ੍ਰਿਤਪਾਲ ਆਇਆ ਸੀਗਾ, ਮੈਂ ਉਦਣੇ ਕਹਿਤਾ ਸੀਗਾ, ਮੈਂ ਕਿਹਾ ਰਾਜਨੀਤੀ ਹੈ, ਠੀਕ ਹੈ, ਮੈਂ ਕਿਹਾ ਬੰਦੇ ਰਾਜਨੀਤੀ ਕਰਨਗੇ ਐਂਡ ਨੂੰ। ਬਾਕੀ ਦੇਖੋ ਤੁਹਾਡੇ ਸਾਹਮਣੇ ਫਿਰ ਕਿੱਥੋਂ ਗੇਮ ਕਿਵੇਂ ਘੁੰਮੀ ਤੇ ਕਿੱਥੇ ਕਿੱਥੇ ਚੱਲ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ, ਠੀਕ ਹੈ ਜੀ। ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਭੁੱਲ ਚੁੱਕ ਮਾਫ ਕਰਿਓ ਜੀ। ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਹੈ ਵੀਰੋ, ਸੰਭਲ ਕੇ ਕਿਸੇ ਮਗਰ ਤੁਰਿਆ ਕਰੋ, ਠੀਕ ਹੈ। ਘਰ ਰੁੱਲ ਜਾਂਦੇ ਨੇ ਮੁੜ ਕੇ, ਕੋਈ ਨਹੀਂ ਪਿੱਛੇ ਆਉਂਦਾ ਹੈਗਾ, ਠੀਕ ਹੈ। ਨਾਰੇ ਤਾਂ ਹਰੇਕ ਹੀ ਮੇਰੇ ਵਰਗਾ ਚਾਰ ਲਾ ਦੇਗਾ, ਪਰ ਪਿੱਛੇ ਕੋਈ ਨਹੀਂ ਆਉਂਦਾ ਹੈਗਾ। ਤੁਹਾਡੇ ਮਾਂ ਪਿਓ, ਤੁਹਾਡੇ ਭੈਣ ਭਰਾ ਰੁੱਲ ਜਾਣਗੇ, ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ, ਠੀਕ ਹੈ ਜੀ। ਧੰਨਵਾਦ ਜੀ, ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।